ਤੇ ਆਪ ਦੇ ਕੰਮ ਤੇ ਜਾ ਰਹੀ ਤੀ ਗਈ ਮੈਂ ਜਦੋਂ ਹਸਪੀਟਲ ਦੇ ਮੂਰਦੀ ਲੰਘਣ ਲੱਗਿਆ ਤਾਂ ਸਾਡੇ ਪਿੰਡ ਦੇ ਦੋ ਬੰਦੇ ਨੂੰ ਤਿੰਨੇ ਜਾਣੇ ਕੁੱਟਰੇ ਤੀ ਜੀ ਬਾਹਰ ਫੋਖੇ ਕੋਲ ਜੀ ਜਦੋਂ ਮੈਂ ਜਾ ਕੇ ਉਹਨੂੰ ਇਹਨੂੰ ਛਡਾਇਆ ਜੀ ਛਡਾਉਂਦੇ ਮੇਰੇ ਜੀ ਉਹਨਾਂ ਨੇ ਜੀ ਚੰਨ ਚਾਰ ਰਾੜਾ ਮੋਢੇ ਤੇ ਮਾਰੀਆਂ ਤੇ ਇੱਕ ਮੇਰੇ ਕਰਪਾਨ ਇੱਥੇ ਲੱਗੀ ਜੀ ਪੱਟ ਤੇ ਉਹਨਾਂ ਨੇ ਜੀ ਇਹਨੇ ਉਹਨਾਂ ਨੇ ਬਿਨਾ ਗੱਲ ਤੋਂ ਹੀ ਉਹੀ ਕੁੱਟਤਾ ਜੀ ਮੋਟਰਸਾਈਕਲ ਸੀ ਇਹਨੇ ਇਹਨੇ ਮੁੰਡੇ ਨੇ ਬਾਹਰ ਖੜਾਇਆ ਤੀ ਉਹ ਕਹਿੰਦੇ ੱਿੱ ੱੱਕੇ ਨਾ ਕਹਿੰਦੇ ਵੀ ਅੰਦਰ ਪਰਚੀ ਲੋ ਕਹਿੰਦੇ ਅੰਦਰ ਖੜਾ ਕੇ ਇਹ ਕਹਿੰਦਾ ਮੇਰਾ 1 ਮਿੰਟ ਦਾ ਹੀ ਕੰਮ ਆ ਮੈਂ ਬਾਹਰ ਖੜਾ ਕੇ ਪਰਚੀ 1 ਮਿੰਟ ਦੀ ਲੈ ਜੂਗਾ ਐਨੇ ਜੀ ਉਹਨਾਂ ਨੇ ਆ ਕੇ ਇਹਨੂੰ ਕੁੱਟਿਆ ਹੀ ਐਨੇ ਚ ਮੈਂ ਛਡਾਉਣ ਲੱਗਿਆ ਮੇਰੇ ਵੀ ਉਹਨਾਂ ਨੇ ਮਾਰੀਆਂ ਬਦਮਾਸ਼ੀ ਕੀਤੀ ਇਹਨਾਂ ਨੇ ਹਾਂ ਪੂਰੀ ਗੁੰਡਾਗਰਦੀ ਕਰੀ ਆ ਜੀ ਉਹਨਾਂ ਨੇ ਜੀ ਅੰਦਰੋਂ ਸਟੈਂਡ ਦੇ ਵਿੱਚੋਂ ਕਿਰਪਾਨਾਂ ਤੇ ਰਾੜਾਂ ਚੱਕ ਕੇ ਲੈ ਕੇ ਗਏ ਨੇ ਠੀਕ ਹੈ ਸਟੈਂਡ ਦੇ ਵਿੱਚ ਇਹਨਾਂ ਨੇ ਕਿਰਪਾਨਾਂ ਦੇ ਰਾੜਾ ਰੱਖਿਆ ਹੋਈਆਂ ਨੇ ਜੀ ਹਾਂ ਜੀ ਮੇਰਾ ਨਾਮ ਵੀ ਕਰਮਜੀਤ ਆ ਆ ਕੋਈ ਸਾਹ ਪਿੰਡਾ ਆਪਣਾ ਜੀ ਹਾਂ ਇਸਾਪਾ ਸਾਹ ਪਿੰਡ ਇਹ ਮੁੰਡਿਆਂ ਨੂੰ ਕੁੱਟਿਆ ਸੀ ਸਾਰਾ ਦਿਨ ਹੁਣ ਤੋਂ ਕੀ ਉੱਤਲ ਹੋਈ ਇਹ ਕੀ ਆ ਜੀ ਉਹ ਇਹਨਾਂ ਨੇ ਗੁੰਡਾਗਰਦੀ ਕਰੀ ਹੋਈ ਆ ਆ ਸਰਕਾਰੀ ਹਸਪਤਾਲ ਦੇ ਵਿੱਚ ਇਹ ਕੀ ਕਰਦੇ ਨੇ ਔਰੇ ਕਿਰਪਾਨਾਂ ਕੱਢੀਆਂ ਨੇ ਅਸੀਂ ਰਾੜਾਂ ਕੱਢੀਆਂ ਨੇ ਜਿਹੜਾ ਬੰਦਾ ਮਾੜਾ ਮੋਟਾ ਉਹ ਨਰਮਾਈ ਨਾਲ ਉਹਦੀ ਹਵਾ ਕੱਢਤੀ ਮੁੰਡੇ ਮੇਰੇ ਪਿੰਡ ਦੇ ਮੁੰਡਿਆਂ ਦੇ ਟਾਇਰਾਂ ਦੀ ਹਵਾ ਕੱਢਤੀ ਕੋਈ ਜਿੱਦ ਕੋਈ ਪਾਣੀ ਜਿੱਦ ਵੈਸਲੀ ਕੁਛ ਨਹੀਂ ਔਰ ਸਾਰਿਆਂ ਨੇ ਕਿਰਪਾਨਾਂ ਮਾਰੀਆਂ ਡਾਂਗਾ ਮਾਰੀਆਂ ਤੇ ਉਹ ਦੁਬਾ ਭੱਜ ਗਏ ਸਾਰੇ ਫਰਾਰ ਨੇ ਦੋ ਤਿੰਨ ਬੰਦੇ ਇੱਕ ਪ੍ਰਕਾਸ਼ ਪ੍ਰਕਾਸ਼ ਵਰਮਾ ਇੱਕ ਰਾਕਾ ਰਾਕਾ ਇਹ ਬੰਦੇ ਅਸੀਂ ਹੁਣ ਉਸ ਤੋਂ ਬਾਅਦ ਥਾਣੇ ਗਏ ਕੰਪਲੇਂਟ ਕਰਨ ਵੀ ਹਾਂ ਭਾਈ ਇਹ ਬੰਦੇ ਲੱਭੋ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਫਿਰ ਅਸੀਂ ਉਰੇ ਪਤਾ ਕਰਿਆ ਉਰੇ ਫਿਰ ਇਹ ਪਰਚੀਆਂ ਕੱਟ ਰਹੇ ਸੀ ਇਹਨਾਂ ਦੇ ਬੰਦੇ ਉਹੀ ਗੁੰਡੇ ਆ ਕੇ ਬਾਹਰ ਤੋਂ ਲੋ ਆਏ ਤਾਂ ਇਹਨੇ ਸਾਡੇ ਸਾਰੇ ਬੰਦ ਡਾਂਕ ਮਾਈ ਉਰੇ ਕੀ ਮੰਗ ਕਰਦੇ ਅਸੀਂ ਤਾਂ ਮੰਗੇ ਕਰਦਾ ਹੀ ਬੰਦੇ ਫੜੋ ਜਿਹੜੇ ਰਾਕਾ ਤੇ ਪ੍ਰਕਾਸ਼ ਵਰਮਾ ਸਾਨੂੰ ਉਹ ਚਾਹੀਦੇ ਨੇ ਮੇਰੇ ਇੱਥੇ ਕਾਰਪਾਈ ਬਾ ठेकेदार ਤੇ ਕਾਰਪਾਈ ਹੋਵੇ ਜਾਂ ठेकेदार ਠੀਕ ਹੈ ਮੇਰੇ ਮੁੰਡੇ ਦੋ ਹੀ ਐਡਮਿਟ ਨੇ ਉਹਨਾਂ ਦੇ ਦਾਖਲ ਦੋ ਹੀ ਬਾਹਾਂ ਇੱਕ ਦੀ ਬਾਹ ਫ੍ਰੈਕਚਰ ਕਰਤੀ ਇੱਕ ਦੀ ਉਜਾਖਮ ਕਰਤੀ ਇਨ੍ਹਾਂ ਕੋਲ ਤਲਵਾਰਾਂ ਹਥਿਆਰ ਇਨ੍ਹਾਂ ਕੋਲੋਂ ਤਲਵਾਰਾਂ ਰਾਡ ਬਰਾਮਦ ਹੋਏ ਨੇ ਇਹ ਇੱਕ ਇੱਥੇ ਸੇਫਟੀ ਲਈ ਖੜੇ ਨੇ ਪਰ ਇਹਨਾਂ ਦਾ ਇਹ ਜਿਹੇ ਹਥਿਆਰ ਰੱਖਣਾ ਇਹ ਸਿੱਧ ਕਰਦਾ ਵੀ ਇਹ ਕੋਈ ਮਾੜੀ ਬਾਰਦਾਤ ਵੀ ਕਰ ਸਕਦੇ ਨੇ ਹੋ ਸਕਦਾ ਕਰਦੇ ਵੀ ਹੋਣ ਤਲਵਾਰਾਂ ਦਾ ਇੱਥੇ ਕੋਲ ਬਿਲਕੁਲ ਬਹੁਤ ਹਰ ਰੋਜ਼ ਦਾ ਇੱਕ ਅਦਾ ਕਿੱਸਾ ਇਹ ਮਸ਼ਹੂਰ ਆਗਾ ਪਰ ਪਤਾ ਨਹੀਂ ਕੀ ਗੱਲ ਆ ਪ੍ਰਸ਼ਾਸਨ ਇੱਥੇ ਗੌਰ ਨਹੀਂ ਕਰ ਇਹ ਵੀਰ ਜੀ ਅਸੀਂ ਕੁਰੀ ਸਾਹਿਬ ਆਪਣੇ ਕੁੜੀਆਂ ਵੱਲੋਂ ਸੁਖਨਿਸ਼ਾਦਾ ਪਾਰਟੀ ਅੱਜ ਉੱਥੇ ਉਹਨਾਂ ਦਾ ਭੋਗਤੀ ਅੱਜ ਤੇ ਉੱਥੇ ਤੇ ਅਸੀਂ ਜਦੋਂ ਸਾਡੇ ਕੋਲ ਫੋਨ ਆਇਆ ਇਹਨਾਂ ਦਾ ਕਹਿੰਦੇ ਵੀ ਸਾਡੇ ਨਾਲ ਆ ਗਏ ਲੋਕੀ ਅਸੀਂ ਫਿਰ ਕਹਿੰਦੇ ਵੀ ਉਹ ਦੂਜਾ ਮੁੰਡਾ ਤੇ ਜਿਹੜਾ ਉਹ ਡਿਊਟੀ ਤੇ ਜਾਂਦਾ ਜੀ ਆਪ ਜੀ ਤੇ ਜਦੋਂ ਦੇਖਿਆ ਵੀ ਸਾਡੇ ਪਿੰਡ ਦਾ ਮੁੰਡਾ ਗਾ ਤੇ ਇਹਨੂੰ ਕੁੱਟਣ ਲੱਗੇ ਪਏ ਤੇ ਜਦੋਂ ਉਹਨੇ ਦੇਖਿਆ ਕਿ ਜਦੋਂ ਇਹ ਛੜਉਣ ਲੱਗਾ ਇਹਦੇ ਵਿਚਾਰਦੇ ਮਗਰ ਪੇਗੇ ਇਹਦੇ ਦੋ ਤਿੰਨ ਰਾੜਾ ਮਾਰੀਆਂ ਪੱਟਾਂ ਤੇ ਮਾਰੀਆਂ ਤੇ ਬਾਹਾਂ ਤੇ ਮਾਰੀਆਂ ਇਹਨਾਂ ਨੇ ਸਖਤ ਤੋਂ ਸਖਤ ਕਾਰਵਾਈ ਕਰੀ ਜੀ ਇਹਨਾਂ ਤੇ ਇੰਨੇ ਕਰਦੇ ਨੇ ਕੱਲ ਵੀ ਕਹਿੰਦੇ ਨੇ ਕਿ ਨਹੀਂ ਵੀ ਕਿਸੇ ਬਜ਼ੁਰਗ ਦਾ ਸਰਪੜਾ ਇਹ ਬਜ਼ੁਰਗਤਾ ਜੀ ਉਹਨਾਂ ਨੇ ਕੋਈ ਰੋਜ਼ ਹੀ ਗੁੰਡਾ ਕਰਦੇ ਹੁੰਦੇ ਜੇ ਨਸ਼ਾ ਵੀ ਵੇਚਦੇ ਨੇ ਨਵੇਂ ਮੰਡੀਰ ਆ ਜਿਹੜੀ ਆਪਣੇ ਉਹਨਾਂ ਨੇ ਵੀ ਇੰਨਾ ਨਹੀਂ ਖਰਾਬ ਕਰਿਆ ਜੀ ਸਾਰਾ ਕੁਝ ਕਰਿਆ ਜੀ ਇਹ ਮੇਰੇ ਕੋਲ ਸੀ ਬਲ hospita ਸੰਗੂਰ ਦਾ ਬਾਟਿੰਗ ਦਾ ਠਿਕਾਣਾ ਜੋ ਮੈਂ 3 ਸਾਲਾਂ ਤੋਂ ਚਲਾ ਰਿਹਾ ਜੀ ਤੇ ਤੀਸਰਾ ਸਾਲ ਆ ਮੇਰਾ ਕੀ ਕਹਿੰਦਾ ਚਾਹੁੰਦੇ ਜਿਹੜਾ ਅੱਜ ਝਗੜਾ ਹੋਇਆ ਹੈ ਤੁਹਾਡੇ ਨਾਮ ਆ ਰਹੇ ਨੇ ਵੀ ਤੁਹਾਡੇ ਬੰਦਿਆਂ ਨੇ ਝਗੜਾ ਕੀਤਾ ਹੈ ਇਹ ਸਰਾਸਰ ਜਮਾ ਝੂਠ ਆਗਾ ਇਹਦੇ ਵਿੱਚੋਂ ਸਾਡਾ ਇੱਕ ਵੀ ਬੰਦਾ ਨਹੀਂ ਹੈਗਾ ਇੱਕ ਇਹਦੇ ਵਿੱਚੋਂ ਰਾਟਾਗਾ ਇੱਕ ਕੋਈ ਪ੍ਰਕਾਸ਼ ਬਰਮਾ ਕੋਈ ਜੋ ਕਿ ਸਟੈਂਡ ਤੋਂ ਬਾਹਰ ਲੜਾਈ ਹੋਈ ਆ ਹਸਪੀਟਲ ਦੇ ਗੇਟ ਤੋਂ ਬਾਹਰ ਆ ਉਹ ਬਾਹਰ ਕਿਸੇ ਦੀ ਚਾਹਤ ਕਾਣਦੇ ਕਰਕੇ ਹੋਈ ਹੈਗੀ ਉਹ ਪਾਰਕਿੰਗ ਦਾ ਉਹਨਾਂ ਦਾ ਜਰੂਰ ਵਿਸ਼ਾ ਸੀਗਾ ਪਰ ਉਹਦੇ ਵਿੱਚ ਕੀ ਹੈ ਜਦੋਂ ਉਹ ਬਾਹਰ ਲੜਾਈ ਹੋਈ ਹੈ ਲੜਾਈ ਹੋਣ ਤੋਂ ਬਾਅਦ ਉਹ ਅੰਦਰ ਭੱਜ ਕੇ ਆਏ ਨੇ ਉਹ ਸਾਡੇ ਕੋਲ ਇੱਕ ਬੈਸੀ ਚਲੋ ਪਈ ਹੁੰਦੀਆਂ ਨੇ ਚਲੋ ਦੇਖੋ ਚੋਰੀ ਚਪਤਾ ਬਹੁਤ ਹੁੰਦਾ ਹੈਗਾ ਸਾਨੂੰ ਡਰ ਹੁੰਦਾ ਵੀ ਸਾਡੇ ਦਾ ਕੋਈ ਆ ਕੇ ਕੋਈ ਚੋਰ ਕੋਈ ਆਪਣਾ ਕੋਈ ਸਮਾਨ ਨਾ ਸਾਡੇ ਤੋਂ ਖੋ ਕੇ ਲੈ ਜਾਏ ਮਤਲਬ ਸਕੂਟਰ ਮੋਟਰਸਾਈਕਲ ਗੱਡੀਆਂ ਲੈ ਗਿਆ ਹੈ ਨਾ ਉਹਦੇ ਲਈ ਸਾਡੇ ਨੇ ਜਰੂਰ ਇੱਕ ਚਲੋ ਰਾੜਾ ਪਈਆਂ ਸੀ ਸਾਡੇ ਲੋਕ ਦੇ ਮਤਲਬ ਲੋਹੇ ਵਾਲੀਆਂ ਜੋ ਪੈਰ ਹੁੰਦੀਆਂ ਲੈਂਦੀਆਂ ਫਰੋਕੀ ਹੈਵੀ ਪੈਪਣੀ ਹੈਗਾ ਵੀ ਜਿਸ ਨੇ ਮਾਰ ਨਾਲ ਕੋਈ ਓਬਵੀਸਿਟਿਕ ਸਾਨੂੰ ਆਪੀ ਸੇਫਟੀ ਪ੍ਰੋਕੋਡਲ ਹੀ ਰੱਖੀ ਹੋਈ ਸੀ ਤੇ ਉਸ ਦਾ ਬਸ ਉੱਥੋਂ ਝਾਕ ਕੇ ਲੈ ਗਏ ਹੁਣ ਬਿਰਜੀ ਗੱਲ ਕੀ ਹੈ ਮਾਲਕੇ ਚਲੋ ਜੇ ਅੱਜ ਕਿਸੇ ਦੇ ਹੱਥ 'ਚ ਡਾਂਗ ਹੈਗੀ ਤੁਸੀਂ ਡਾਂਗ ਕੋ ਕੇ ਜੇ ਤੁਹਾਡੇ ਤੋਂ ਕੋਈ ਤੁਸੀਂ ਕਿਸੇ ਦੇ ਮਾਰੋਗੇ ਇਹਦੇ ਵਿੱਚ ਤੁਹਾਡਾ ਤਾਂ ਕੋਈ ਦੋਸਤ ਨਹੀਂ ਹੈ ਨਾ ਸਾਡੇ ਦੇ ਵਿੱਚ 1% ਰੋਲ ਨਹੀਂ ਹੈ ਡੀਵੀਆਰ ਉੱਥੇ ਲੱਗਿਆ ਹੋਇਆ ਜੀ ਵੀਡੀਓ ਕੈਮਰਾ ਉੱਥੇ ਚੱਲਦਾ ਹੈਗਾ ਉਹਦੇ ਵਿੱਚ ਸਾਡਾ ਸਾਰਾ ਛੜਲੇ ਕਿੰਨੇ ਸਟਾਫ ਦੇ ਮੁੰਡੇ ਨੇਗੇ ਇਹਨਾਂ ਦੇ ਵਿੱਚੋਂ ਸੋਟਾ ਇੱਕ ਮੇਰੇ ਨਾਲ ਹੁੰਦਾ ਮੁੰਡਾ ਅਫਤਾਰ ਤੇ ਇਹਨਾਂ ਦੇ ਵਿੱਚੋਂ ਜੇ ਕਿਸੇ ਦਾ ਵੀ ਇਹਦੇ ਵਿੱਚ ਦੋਸ ਨਿਕਲਦਾਗਾ ਤਾਂ ਉਹਦੇ ਉੱਪਰ ਮੰਨਦੀ ਕਾਰਵਾਈ ਕੀਤੀ ਜਾਵੇ ਜੀ ਸਾਰੀ ਪਰ ਪਰ ਭਾਜੀ ਲੜਾਈ ਤੁਸੀਂ ਇਹਨੂੰ ਬਾਹਰ ਹੋਈ ਹੈ ਉਹ ਮੁੰਡਿਆਂ ਨੇ ਐ ਕਿਉਂ ਕਿ ਆ ਵੀ ਜਿਹੜਾ ਮੋਟਰਸਾਈਕਲ ਹੈ ਤੁਸੀਂ ਅੰਦਰ ਪਾਰਕਿੰਗ ਦੇ ਵਿੱਚ ਲਾ ਕੇ ਆਓ ਨਹੀਂ ਨਹੀਂ ਉਹਨਾਂ ਦਾ ਆਪ ਤਾਂ ਬਾਹਰ ਦਾ ਮਸਲਾ ਸੀਗਾ ਜੀ ਉਹ ਬਾਹਰ ਆਪਦਾ ਜਿਹੜੀ ਉਹਨਾਂ ਦੀ ਰੀੜੀ ਰੂੜੀ ਲੱਗਦੀ ਹੈ ਚਾਹ ਵੀ ਉਹਨਾਂ ਨੇ ਉਹਦੇ ਮੂਰੇ ਲਾਇਆ ਉਹਨੇ ਐ ਕਿਹਾ ਵੀ ਅੱਜ ਜੇ ਤਾਂ ਅੰਦਰ ਲਾ ਲੈ ਜੀ ਵੀਰੇ ਕਿਤੇ ਹੋਰ ਲਾ ਲਓ ਜਿੱਥੇ ਤੱਕ ਗੱਲ ਸੁਣਨ ਚਾਹੀਦੀ ਹੈ ਦੇਖੋ ਗੱਲ ਮੈਨੂੰ ਵੀ ਨਹੀਂ ਕਲੀਅਰ ਹੈਗੀ ਪਰ ਗੱਲ ਕੀ ਹੈ ਮੁੱਦਾ ਸਿਰਫ ਸਾਡੇ ਨਾਲ ਤਾਂ ਛੇੜਤਾ ਦੇਖੋ ਤੁਹਾਨੂੰ ਪੱਤੀ ਇੱਕ ਸਾਡੇ ਤੇ ਇੱਕ ਟੈਗ ਲਾ ਰੱਖਿਆ ਲੋਕਾਂ ਨੇ ਵੀ ਗੁੰਡਾ ਕਰ ਦਿੱਤਾ ਜਦੋਂ ਕਿ ਬਿਲਕੁਲ ਗਲਤ ਹੈਗਾ ਅਸੀਂ ਪ੍ਰਸ਼ਾਸਨ ਦੇ ਵਿੱਚ ਅਸੀਂ ਇੱਕ ਅਪੀਲ ਕਰਨਾ ਚਾਹੁੰਦੇ ਆਂਗੇ ਵੀ ਦੇਖੋ ਟੈਂਡਰ ਦਾ ਦੇਖੋ ਕਿੰਨਾ ਮਹਿੰਗਾ ਸਾਡੇ ਲਈ ਟੈਂਡਰ ਹੈਗਾ ਫ੍ਰੀ ਤਾਂ ਕਿਸੇ ਨੂੰ ਵੀ ਨਹੀਂ ਹੈਗਾ ਉਸ ਪ੍ਰਸ਼ਾਸਨ ਤੋਂ ਲੈ ਕੇ ਪੱਤਰਕਾਰਾਂ ਤੋਂ ਜੱਥੇਬੰਦੀਆਂ ਤੋਂ ਲੈ ਕੇ ਫ੍ਰੀ ਦਾ ਭਾਈਚਾਰੇ ਤੋਂ ਲੈ ਕੇ ਹੋਰ ਅੰਨੇ ਇਹ ਜਿਹੇ ਪਥਰੇ ਲੋਕ ਨੇ ਜਿਹੋ ਸਪਾਰਸਾ ਲੈ ਕੇ ਸਾਡੇ ਕੋਲ ਆਉਂਦੇ ਨੇ ਕਿ ਅਸੀਂ ਲੰਘਾਣੇ ਪੈਂਦੇ ਨੇ ਕਿ ਫ੍ਰੀ ਤਾਂ ਕਿਸੇ ਨੂੰ ਵਿੱਚ ਸਾਨੇ ਵੀ ਆਉਂਦਾ ਜੀ ਘਰ ਪਰਿਵਾਰ ਚਲਾਣਾ ਅਸੀਂ ਦੇਖੋ ਜੇਬਾਂ ਤੋਂ ਪ ਤਾਂ ਇਹ ਅਸੀਂ ਪਰਚੀਆਂ ਦੇ ਅਧਿਕਾਰ ਸਾਨੂੰ ਦਿੱਤਾ ਹੋਇਆ ਸੀ ਕੱਟਣ ਦਾ ਅਸੀਂ ਬਿਨਾ ਮਤਲਬ ਤੋਂ ਕੀ ਕੀ ਪਰਚੀ ਕੱਟਾ ਹੈ ਸਾਡੇ ਸਟੈਂਡ ਦੇ ਅੰਦਰ ਜੇਕਰ ਕੋਈ ਲੜਾਈ ਹੋਈ ਹੈ ਜਾਂ ਕੋਈ ਹੋਰ ਕੋਈ ਵਾਰਦਾਤ ਹੋਈ ਹੈ ਸਾਡੇ ਤੇ ਬਣਦੀ ਕਾਰਵਾਈ ਕਰੋ ਕਿ ਅਸੀਂ ਇਸ ਚੀਜ਼ ਤੋਂ ਪਿੱਛੇ ਨਹੀਂ ਹਟਦੇ ਪਰ ਜਿਹੜੀ ਬਾਹਰ ਲੜਾਈ ਹੋਈ ਹੈ ਸਾਡਾ ਉਹਦੇ ਵਿੱਚ ਨਾਲ ਕੋਈ ਉਹ ਨਹੀਂ ਹੈਗਾ ਹੁਣ ਲੋਕ ਸਾਨੂੰ ਕਹਿੰਦੇ ਨੇ ਵੀ ਸਾਡੇ ਅਸੀਂ ਗੁੰਡਾਗਰਦੀ ਕਰਦੇ ਆਂਗੇ ਹੁਣ ਸਾਰਾ ਪਿੰਡੋਂ ਸੋਆ ਕੇ ਵਿੱਚ ਪਿੰਡ ਦਾ ਸਰਪੰਚ ਆ ਕੇ ਸਾਡਾ ਡੀਵੀਆਰ ਪੱਟ ਕੇ ਲੈ ਗਿਆ ਸਾਡਾ ਉੱਤੇ ਕੈਸ਼ ਪਿਆ ਸੀ ਸਾਡਾ ਉਹ ਨਹੀਂ ਮਿਲ ਰਿਹਾ ਉਹ ਵੀ ਸਾਡਾ ਚੋਰੀ ਹੋ ਗਿਆ ਸਾਡੀਆਂ ਪਰਚੀਆਂ ਪਾੜਦੇ ਆਂ ਖੜਾ ਉਹ ਇੱਕ ਵੀ ਸਟਾਫ ਦਾ ਮੈਂਬਰ ਨਹੀਂ ਖੜਿਆ ਐਨੀ ਪਲ ਤੇ ਜੂ ਮੋਟਰਸਾਈਕਲ ਚੋਰੀ ਹੋ ਜੇ ਕਿ ਪਿੰਡ ਵਾਲੇ ਜ਼ਿੰਮੇਦਾਰ ਹੈਗੇ ਨੇ ਇਸ ਗੱਲ ਦੇ ਫਿਰ ਕੀ 10 ਰੁਪਏ ਦੀ ਪਰਚੀ ਹੈ ਜੀ ਲੱਖ ਰੁਪਏ ਦਾ ਮੋਟਰਸਾਈਕਲ ਹੋ ਰਿਹਾ ਸਾਨੂੰ ਪਤਾ ਜਦੋਂ ਚੋਰੀ ਹੋ ਗਿਆ ਟਾਪ ਦਾ ਪਿੰਡ ਤੋਂ ਸਾਡੇ 55000 ਰੁਪਏ ਪੜਿਆ ਕਿੱਦਾਂ ਟਾਪਾ ਟੁੱਟਦਾ ਕਿਸੇ ਦਾ ਸਕ੍ਰੈਚ ਪੈ ਜਾਂਦਾ ਸੀ ਉਹਦੇ ਪੈਸੇ ਭਰਦੇ ਆਗੇ ਕੋਈ ਬੰਦਾ ਆ ਕੇ ਸਾਨੂੰ ਇਹ ਕਹੇ ਵੀ ਆਹ ਗੱਲ ਨਹੀਂ ਹੈਗੀ ਤਾਂ ਅਸੀਂ ਦੇਣਦਾਰ ਹਾਂ ਇਸ ਗੱਲ ਤੇ ਉਥੇ ਵੀਰ ਜੀ ਕਿ ਮੇਰਾ ਮਿੱਤਰ ਨਾਲ ਅਵਤਾਰ ਸਿੰਘ ਉਹਦੇ ਕਹਾ ਚਲੋ ਉਹਨੂੰ ਮੌਕੇ ਤੇ ਚਲੋ ਪੁਲਿਸ ਵਾਲੇ ਉਹਨੂੰ ਚੱਕ ਕੇ ਲੈ ਗਏ ਜੀ ਚਲ ਉਸ ਲੋ ਵੀ ਵੈਰੀਫਾਈ ਆ ਗੱਲ ਸਿਰਫ ਇਹ ਦੇਖੋ ਮੁੰਡਾ ਬਿਆਨਾਂ ਦੇ ਵਿੱਚ ਵੀ ਕਹਿ ਰਿਹਾ ਵੀ ਸਾਡੀ ਲੜਾਈ ਬਾਹਰ ਹੋਈ ਹੈ ਰਾਕਾ ਤੇ ਪ੍ਰਕਾਸ਼ ਵਰਮਾ ਸਾਡੇ ਨਾਲ ਇਹਨਾਂ ਨਾਲ ਕੋਈ ਲਿੰਕ ਨਹੀਂ ਹੈਗਾ ਉਸ ਤੋਂ ਬਾਅਦ ਵੀ ਸਾਡੇ ਨਾਲ ਇੱਕ ਧੱਕੇਸ਼ਾਹੀ ਕੀਤੀ ਜਾ ਰਹੀ ਹੈ ਤੇ ਸਾਡੇ ਤੇ ਇਹ ਇਲਜ਼ਾਮ ਲੱਗ ਰਹੇ ਨੇ ਵੀ ਪਤਾ ਨਹੀਂ ਇਹ ਹੀ ਗੁੰਡਾ ਕਰਦੀ ਫਲਾਰੇ ਨੇ ਸ਼ਹਿਰ ਪਿੰਡ ਵਾਲਾਂ ਦੀ ਕੋਈ ਗੁੰਡਾ ਕਰਦੀ ਨਹੀਂ ਹੈਗੀ ਆ ਕੇ ਸਾਰਾ ਪਿੰਡ ਸਾਡਾ ਉੱਥੇ ਖੋਖਾ ਪੰਨ ਤਾਂ ਸਾਡਾ ਚੈਂਬਰ ਪੰਨ ਤਾਂ ਸਾਡਾ ਏਸੀ ਪੰਨ ਤਾਂ ਸਾਡਾ ਡੀਵੀਆਰ ਪਟਕੇ ਲੈ ਕੇ ਸਾਡੇ ਪੈਸੇ ਲੈ ਕੇ ਕੰਪਲੇਂਟ ਲਈ ਹੈ ਜੇ ਇਹਨਾਂ ਤੋਂ ਤੇ ਦੋ ਮੁੰਡੇ ਰਾਉਂਡ ਅਪ ਕੀਤੇ ਨੇ ਜੋ ਵੀ ਬੰਦੇ ਕਾਰਵਾਈ ਕੀਤੀ ਗਈ ਕਿੰਨੇ ਬੰਦੇ ਟੂਟਰ ਜਿਹੜੇ ਦੇ ਨਾਮ ਦੇ ਹੋਏ ਨੇ ਇਹਨਾਂ ਨੂੰ ਦੋਦੇ ਖਿਲਾਫ ਹੀ ਕੰਪਲੇਂਟ ਦਿੱਤੀ ਆ ਅੱਛਾ ਜੀ ਹਾਂ ਹੁਣ ਫਿਰ ਇਹਨਾਂ ਦਾ ਕੋਈ ਇਸ਼ੂ ਕ੍ਰੀਏਟ ਹੋ ਗਿਆ ਸੀ ਇਹਨੂੰ ਵੈਰੀਫਾਈ ਕਰਦੇ ਆ ਕਿ ਇਹਦੀ ਗਲਤੀ ਹੈ ਕੌਣ ਸਹੀ ਹੈ